ست ਸ੍ਰੀ ਅਕਾਲ ਸਾਰੇ ਭਰਾਵਾਂ ਦਾ, ਕੀ ਹਾਲ ਚਾਲ, ਠੀਕ ਠਾਕ ਸਾਰੇ? ਅੱਜ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਇੰਟਰਸਟਿੰਗ ਵੀਡੀਓ ਲੈ ਕੇ ਆਵਾਂਗੇ। ਵੀਡੀਓ ਵਿੱਚ ਆਪਾਂ ਤੁਹਾਨੂੰ ਸੁਣਾਉਣੀ ਆ ਅਮਰ ਸਿੰਘ ਚਮਕੀਲਾ ਨਾਲ ਜੁੜੀ ਹੋਈ ਇੱਕ ਸੱਚੀ ਸੱਚਾ ਕਿੱਸਾ, ਸੱਚਾ ਕਿੱਸਾ ਜਿਹੜਾ ਕਿ ਬਲਰਾਜ ਸਿੱਧੂ ਨੇ ਲਿਖਿਆ ਹੈ। ਉਹ ਕਿੱਸਾ ਆਪਾਂ ਅੱਜ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨਾ ਹੈ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਵੇਖਦੇ ਰਹੋ ਤੇ ਜੇ ਚੰਗੀ ਲੱਗੀ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਨਾ। ਤੇ ਕਹਾਣੀ ਬਹੁਤ ਇੰਟਰਸਟਿੰਗ ਹੈ ਜੀ, ਇੱਕ ਵਾਰੀ ਸਾਰੀ ਕਹਾਣੀ ਤੁਸੀਂ ਜਰੂਰ ਸੁਣਨੀ ਤੇ ਬਾਅਦ ਵਿੱਚ ਆਪਣਾ ਕੀਮਤੀ ਕਮੈਂਟ ਜਰੂਰ ਸਾਡੇ ਨਾਲ ਸ਼ੇਅਰ ਕਰਨਾ। ਚਲੋ ਆਪਾਂ ਕਹਾਣੀ ਸਟਾਰਟ ਕਰਦੇ ਹਾਂ। ਬਲਰਾਜ ਸਿੱਧੂ ਦੇ ਲਿਖੇ ਨਾਵਲ ਦੇ ਵਿੱਚੋਂ ਇਹ ਕਹਾਣੀ ਲਈ ਗਈ। ਕਹਾਣੀ ਦਾ ਜਿਹੜਾ ਸਿਰਲੇਖ ਆ, ਉਹਦਾ ਨਾਂ ਹੈ ਜੀ ਚੋਰੀ ਤੇ ਮੋਰੀ। ਤੇ ਚਲੋ ਆਜੋ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ ਤੇ ਸਾਰੀ ਕਹਾਣੀ ਸੁਣ ਕੇ ਵੀਡੀਓ ਸਕਿਪ ਨਾ ਕਰਨਾ। ਹਾਂ ਵੀ ਨਵੀਂ ਤਾਜ਼ੀ?
ਹੋਰ ਵਧੀਆ ਸਾਰੇ। ਕਿੱਧਰੋਂ ਗੇੜੇ ਅੱਜ ਵੱਜੇ?
ਬਸ ਪਾਣੀ ਛੱਡਿਆ ਸੀ ਯਾਰ।
ਅੱਛਾ।
ਤੇ ਉਹ ਜਦੋਂ ਪਾਣੀ ਪਹੁੰਚਣ ਲੱਗਦਾ, ਲਾਈਟ ਚਲੀ ਜਾਂਦੀ। ਹੁਣ ਫਿਰ ਗਈ ਚਲੀ।
ਕੀ ਕਰੀਏ ਹੁਣ, ਬੜੇ ਦੁਖੀ ਹੋਏ ਆ। ਕਿਉਂ ਸਰਮਨ ਸਿਆਂ?
ਪੁੱਜ ਕੇ ਦੁਖੀ ਹੋ ਗਿਆ ਆ ਸਰਮਨ ਬੈਠਾ ਵੀ ਵਿਚਾਰਾ ਬੜਾ ਤੰਗ ਹੋਇਆ,
ਇਹਦੇ ਵੀ ਕਿੱਲੇ ਤੋਂ ਪਾਣੀ ਅੱਪੜਦਾ, ਲਾਈਟ ਚਲੀ ਜਾਂਦੀ। ਹੁਣ ਮੈਸੇਜ ਆਇਆ ਤੇ ਰਾਤ ਨੂੰ ਦਿੱਤੀ ਜਾਏਗੀ ਵਾਰੀ।
ਮੈਂ ਆਖਿਆ ਚਲੋ ਵਿਹਲੇ ਬੈਠੇ ਆ, ਇੱਕ ਤੁਹਾਨੂੰ ਕਹਾਣੀ ਸੁਣਾ ਦਿੰਦੇ।
ਕੋਈ ਗੱਲਬਾਤ ਕਰ ਲਈਏ, ਹਨਾ। ਸੁਣਾਓ, ਸੁਣਾਉਣੀ ਚਾਹੀਦੀ ਏ।
ਤੇ ਕਹਾਣੀ ਹੈਗੀ ਆ ਚਮਕੀਲੇ ਦੀ, ਜਦੋਂ ਚਮਕੀਲਾ ਅਖਾੜੇ ਅਖੂੜੇ ਲਾਉਂਦਾ ਸੀ, ਉਸ ਟਾਈਮ ਦੀ ਕਹਾਣੀ ਏ।
ਜਾਣੀ ਕਿ ਪੁਰਾਣੇ ਸਮੇਂ ਦੀ।
ਹਾਂ, ਬਲਰਾਜ ਬਲਰਾਜ ਸਿੱਧੂ ਇੱਕ ਲੇਖਕ ਏ, ਉਹਨੇ ਲਿਖੀ ਸੀ ਚਮਕੀਲੇ ਦੀ ਕਿਤਾਬ, ਸ਼ਾਇਦ ਕਿਤਾਬ ਦਾ ਨਾਂ ਸ਼ਹੀਦ ਏ।
ਅੱਛਾ ਜੀ।
ਉਹਦੇ ਵਿੱਚੋਂ ਇਹ ਕਹਾਣੀ ਲਈ ਗਈ। ਕਹਾਣੀ ਦਾ ਨਾਂ ਹੈਗਾ ਚੋਰੀ ਤੇ ਮੋਰੀ।
ਚੋਰੀ ਤੇ ਮੋਰੀ।
ਹਾਂ।
ਠੀਕ।
ਉਹ ਲਿਖਦਾ ਹੈ ਵੀ ਇੱਕ ਵਾਰ ਚਮਕੀਲਾ ਨਾ ਜਿਹੜਾ, ਇਹ ਨਵੇਂ ਸ਼ਹਿਰ ਦੇ ਲਾਗੋਂ ਪ੍ਰੋਗਰਾਮ ਲਾ ਕੇ
ਅੱਛਾ ਜੀ।
ਤੇ ਵਾਪਸ ਆ ਰਹੇ ਸੀ ਆਪਦਾ ਲੁਧਿਆਣੇ ਵੱਲ ਨੂੰ।
ਅੱਛਾ ਜੀ।
ਲੁਧਿਆਣੇ ਆਉਂਦੇ ਪਏ ਸੀ ਤੇ ਰਸਤੇ ਦੇ ਵਿੱਚ ਜਦੋਂ ਅਮਰਜੋਤ ਬੋਲੀ, ਰਸਤੇ ਦੇ ਵਿੱਚ ਗੱਡੀ 'ਚ ਬੈਠੀ ਸੀ ਮਗਰਲੀ ਸੀਟ ਤੇ।
ਠੀਕ ਹੈ ਜੀ।
ਕਹਿੰਦੀ ਅੱਜ ਸਾਗ ਨਾ ਤੋੜ ਲਈਏ, ਆਂਹਦੀ ਸਾਗ ਤੋੜੇ ਖਾਧੇ ਨੂੰ ਬੜੇ ਦਿਨ ਹੋ ਗਏ ਨੇ, ਅੱਜ ਰਸਤੇ 'ਚ ਸਾਗ ਨਾ ਤੋੜ ਲਈਏ।
ਅੱਛਾ ਜੀ।
ਤੇ ਚਮਕੀਲਾ ਆਂਹਦਾ ਚੱਲ ਕੋਈ ਗੱਲ ਨਹੀਂ, ਆਂਹਦਾ ਬੱਬੀ ਜਿਹੜਾ ਕੁਝ ਤੂੰ ਬਣਾਏਂਗੀ, ਆਂਹਦਾ ਆਪਾਂ ਤਾਂ ਖਾ ਹੀ ਲੈਣਾ ਹੁੰਦਾ, ਤੋੜ ਲੈਨੇ ਆਂ।
ਇਹ ਚੀਜ਼ਾਂ ਉਹ ਕਿਤਾਬ 'ਚ ਲਿਖੀਆਂ ਹੋਈਆਂ?
ਕਿਤਾਬ 'ਚ ਲਿਖੀਆਂ। ਆਪਾਂ ਮੋਟੀ ਮੋਟੀ ਸੁਣਾਉਣੇ, ਹੁਣ ਕਿਤਾਬ ਆਪਣੇ ਸਾਹਮਣੇ ਹੁੰਦੀ, ਆਪਾਂ ਪ੍ਰੋਪਰ ਦੱਸਦੇ।
ਹਾਂ, ਫੇਰ ਤਾਂ ਉਹ ਚੀਜ਼ ਦਾ ਪਤਾ ਵੱਖਰਾ ਹੀ ਨਜ਼ਾਰਾ ਆਉਣਾ।
ਤੇ ਜਿਹੜੀ ਨਾਲ ਦੀ ਸੀ, ਚਮਕੀਲੇ ਦੇ ਨਾਲ ਬੈਠਾ ਸੀ ਸੱਤਾ ਢੋਲਕ ਵਾਲਾ, ਉਹਦਾ ਨਾਲ ਹੁੰਦਾ ਸੀ ਢੋਲਕ ਮਾਸਟਰ ਸੱਤਾ।
ਅੱਛਾ ਜੀ।
ਤੇ ਗੱਡੀ ਚਲਾਉਂਦਾ ਪਿਆ ਸੀ ਅਮਰਜੋਤ ਦਾ ਭਰਾ, ਜਿਹਦਾ ਨਾਂ ਸੀ ਪੱਪੂ। ਉਹ ਆਪਸ ਵਿੱਚ ਦੋਵੇਂ ਕਰਦੇ ਪਏ ਸੀ ਗੱਲਾਂ ਬਾਤਾਂ।
ਠੀਕ।
ਤੇ ਪ੍ਰੋਗਰਾਮ ਤੋਂ ਥੱਕੀ ਹੋਣ ਕਰਕੇ ਜਿਹੜੀ ਅਮਰਜੋਤ ਸੀ, ਉਹਨੇ ਪਿੱਛੇ ਐਂ ਢੋਲ ਲਾ ਕੇ ਨਾ, ਜਿਵੇਂ ਆਪਾਂ ਲਾ ਲੈਂਦੇ ਆਂ ਗੱਡੀ ਨੂੰ, ਐਂ ਲੰਮੇ ਪੈ ਗਈ।
ਉਹ ਪਿੱਛੇ ਲਾ ਕੇ ਬਹਿ ਜਈਦਾ।
ਹਾਂ।
گرمی وی باہلی آ یار اج، ہے نا؟
گرمی ہیگی بہت زیادہ، کی کریے ہن۔
اچھا، اک ہوندا سی اوہناں دے نال مکھی، اوہدے بارے مینوں جانکاری نہیں ہیگی مکھی کی کم کردا سی، واہوا مشہور اے ناں ایہہ۔ مکھی نے نا باہر ویکھ کے آہندا، آہندا بائی ساگ۔
ہاں جی۔ دس پیا، اوہدی نظر پے گئی۔
ساگ دے، آہندا بائی ساگ۔ اودوں گڈی پہنچ گئی سی چک دانا پنڈ دے کول، ایدھر ہونا کوئی نویں شہر دے رستے دے وچ کوئی۔ تے آہندا بائی ساگ، آہندا ویکھ لا بائی ਸਾਗ ਆ گیا، جے روح بندی تاں آہندا توڑ لئیے ਸਾਗ۔
اچھا جی۔
تے امرجوت گانہہ ہو کے پپو دے موڈھیاں تے آپدے بھرا دے ہتھ رکھ کے اوہنوں کہندی، گڈی روک پپو، ساگ توڑ لئیے۔
گڈی روک لئی اوہناں؟
ہاں، اوہناں گڈی لا لئی سائیڈ تے۔
اچھا جی۔
گڈی روک لئی تے اک وچوں چمکیلا اتریا، اک اتریا ستا ڈھولک ماسٹر۔
اچھا، جیہڑا ڈھولکی وجاؤندا اے۔
تے اک اتری امرجوت۔ ٹھیک۔ سیالاں دی نگھی نگھی دھپ لگی ہوئی سی۔
آئے ہائے۔
ایں گرمی نہیں ہیگی سی، کیونکہ سیالاں دے وچ ای ساگ ہوندا۔ اوہ کی ہویا، تھلے اتر کے چمکیلا ਤੇ ਅਮਰਜੋਤ سی جیہڑی، اوہ ساگ توڑن وڑ گئے۔
اچھا جی۔
تے جیہڑا ستا ڈھولک ماسٹر سی، جیویں آہ اینی کو دور موٹر ہونی، اوہ آہندا چل یار، اوہ پانی دا بہانہ لا کے نا موٹر ول نوں تر پیا وی چل پانی پونی پی کے آؤنے آں موٹر ول۔ اوہ جدوں موٹر دے لاگے جاندا، اوتھے اک سوراج ٹریکٹر کھڑا ہوندا اے تے اوہدے تے گانا لگا ہوندا چمکیلے دا۔
اچھا، چمکیلے دے گانا لگا ہوندا۔
ہاں، چمکیلے دا گانا لگا سی۔
خوش ہو گیا نا چمکیلا دا۔
جیجا لک میلے والا گانا لگا سی۔ تے اوہ ਜਦੋਂ اوتھے گیا تے اگوں موٹر مالک نے بوہا کھولیا موٹر دا ਤੇ باہر نوں تریا آوے، سیال دے وچ اندر بیٹھا ہونا اوہ۔
اچھا جی۔
باہر نوں تریا آوے ਤੇ اوہنوں پچھدا، کون آ بائی توں؟ آہندا، میں آں جی ستا۔
اچھا۔
آہندا، بھلا توں ستا، بھلا توں اٹھا، بھلا نہلا، بھلا دہلا۔
اچھا جی۔
ایہہ دس وی توں ایتھے لین کی آیا میری موٹر تے؟ کہندا، بائی جی لین کی آؤنا اے، اسیں ایتھوں لنگھے جاندے سی، اسیں آکھیا وی چل مٹھ ساگ توڑ لئیے۔
اچھا۔
تے اسیں گڈی روک کے ساگ توڑن لگ پئے آں۔ آہندا، اوہ تیوی دے مرد وی تیرے نال آ جیہڑے اوہ کھڑے آ نال، جیہڑے ساگ توڑدے پئے۔
اچھا، ایہہ نہ دسیا امر سنگھ چمکیلا۔
اجے دسیا نا۔ ہاں۔ کہندا، ہاں بائی، اوہ وی میرے نال ای آ۔ کیوں آہندا؟ پیو دا آہندا کھیت سمجھ رکھیا دا۔ آہندا، ساگ توڑن لگ پئے او، تہانوں شرم نہیں آؤندی، پیو دا کھیت سمجھ رکھیا۔
اچھا جی۔
او نہیں بائی، آہندا ساگ ای توڑیا اے، آپاں کیہڑیاں جھانجراں لاہ لئیاں نیں، آہندا ساگ ای توڑنا اے۔ اوہ ہور غصے چ اگوں ہو گیا۔ ہاں۔ آہندا وی اوہ کون، پچھیا نا جدوں اوہنے بعد چ، اوہ کہندا بائی، اوہ پہلاں سن تاں لے وی اوہ ہے کون۔
اچھا، ستا دا۔
آہو۔ ہاں۔ تے اوہ اگوں جٹ آہندا، آہندا ہون نوں آہندا دھرمندر تے ہیما مالنی۔
اچھا، اوہنے
آہندا جیہڑا وی اوہنوں کہہ باہر نکل جا میرے کھیتاں چ۔ آہندا نہیں بائی، ایہہ دھرمندر ہیما مالنی نہیں، ایہہ ہیگا ਅਮਰ ਸਿੰਘ ਚਮਕੀਲਾ اے گائک جیہڑا، تے نال اوہدے امرجوت اے۔
جیہڑے ٹریکٹر تے
جیہدے گانے لائے نیں تسیں ٹریکٹر تے۔
اچھا جی۔
اوہنوں اگوں جٹ آہندا، او دلیا، ہاں، چولا، توں سویرے ای ڈپھی پھرنا آہندا۔
اچھا۔ کنجرا۔ نشے چ۔
آہو۔ آہندا دنے پیتی پھرنا، کیوں جھوٹھ ماری جانا؟ چمکیلا ਤੇ ਅਮਰਜੋਤ ਨੇ ایتھے کی لین آؤنا؟
ہاں۔
ਆਂਹਦਾ ਦਿਨੇ ਈ ਪੀਤੀ ਫਿਰਨਾ۔ اچھا ਖੈਰ, ਉਹ ਇੰਨੇ ਨੂੰ ਗੱਲ ਕਰਦਾ ਕਰਦਾ ਬੇਲੀ ਗਾਂਹ ਨੂੰ ਉਹਨਾਂ ਦੇ ਮਗਰ ਜਾਂਦਾ ਵੇਖਣ ਵੀ ਕੌਣ ਨੇ, ਇਹਨਾਂ ਨੂੰ ਬਾਹਰ ਕੱਢਾਂ ਮੈਂ ਵਿੱਚੋਂ।
ਹੂੰ। ਬਾਹਰ ਕੱਢਾਂ ਇਹਨਾਂ ਨੂੰ।
ਉਦੋਂ ਚਮਕੀਲੇ ਦੀ ਤੇ ਅਮਰਜੋਤ ਦੀ ਇਹਨਾਂ ਨੂੰ ਕੰਡ ਸੀ।
ਅੱਛਾ।
ਇਹਨੂੰ ਬਾਈ ਨੂੰ, ਜੱਟ ਨੂੰ।
ਅੱਛਾ।
ਇਹਨੂੰ ਇਹਨੂੰ ਕੰਡ ਕਰਕੇ ਤੇ ਪਰਾਂ ਨੂੰ ਮੂੰਹ ਕਰਕੇ ਅਹ, ਤੋੜਦੇ ਪਏ ਸੀ ਸਾਗ ਉਦੋਂ।
ਹੂੰ।
ਜਦੋਂ ਜਾਂਦਾ ਲਾਗੇ, ਤੇ ਲਲਕਾਰਾ ਮਾਰ ਕੇ ਉਹਨੂੰ ਕਹਿੰਦਾ, "ਕਿਹੜਾ ਤੂੰ?
ਅੱਛਾ।
ਨਿਕਲ ਬਾਹਰ ਇੱਥੋਂ।" ਜਿਵੇਂ ਆਪਦੀ ਭਾਸ਼ਾ 'ਚ ਉਹਨੇ ਕਿਹਾ ਹੋਣਾ ਵੀ ਕਿਹੜਾ ਤੂੰ ਮੇਰੇ ਸਾਗ 'ਚ ਵੜਿਆ, ਕਿਹਦੇ ਤੋਂ ਪੁੱਛ ਕੇ ਸਾਗ ਤੋੜਨ ਲੱਗਾ, ਨਿਕਲ ਬਾਹਰ, ਪਾਸੇ ਹੋ ਜਾ।
ਹਾਂ। ਅੱਛਾ।
ਜਦੋਂ ਉਹ ਘੁੰਮ ਕੇ ਵੇਂਹਦਾ, ਜਿਵੇਂ ਫਿਲਮੀ ਸੀਨ ਨਹੀਂ ਬਣਦਾ?
ਹਾਂ। ਆਹੋ।
ਉਹ ਆਂਹਦਾ, ਤੁਹਾਡਾ ਭਲਾ ਹੋ ਜੇ, ਉਹਦੇ ਪੈਰਾਂ ਥੱਲੇ ਜ਼ਮੀਨ ਨਿਕਲ ਜਾਂਦੀ।
<laughs> ਸੱਚੀ ਉਹੀ ਅਮਰ ਸਿੰਘ ਚਮਕੀਲਾ।
ਉਹਦਾ ਸੱਚੀ ਚਮਕੀਲਾ ਨਿਕਲ ਆਉਂਦਾ, ਤੇਰਾ ਭਲਾ ਹੋ ਜੇ ਬਾਈ, ਤੂੰ ਆਂਹਦਾ, ਤੂੰ ਮੇਰੇ ਖੇਤਾਂ 'ਚ ਕਿਵੇਂ?
ਹੂੰ।
ਆਂਹਦਾ ਬਾਈ, ਉਹਦੇ ਪੈਰੀਂ ਡਿੱਗ ਪੈਂਦਾ, ਜੱਫੀ ਪਾ ਕੇ ਮਿਲਦਾ ਉਹਨੂੰ, ਕਹਿੰਦਾ, ਬਾਈ ਤੈਨੂੰ ਲੋਕ ਮਿਲਣ ਨੂੰ ਤਰਸਦੇ ਨੇ।
ਹਾਂ, ਤੇ ਤੂੰ ਮੇਰੀ ਪੈਲੀ ਜ਼ਮੀਨ 'ਚ ਹੀ ਆ ਗਿਆ ਆਪ ਹੀ।
ਤੇ ਅੱਜ ਤੂੰ ਮੇਰੇ ਖੇਤਾਂ ਵਿੱਚ ਆਪ ਚੱਲ ਕੇ ਆ ਗਿਆ। ਆਂਹਦਾ ਮੈਂ ਤਾਂ ਬੜਾ ਕਿਸਮਤ ਵਾਲਾ ਵਾਂ।
ਹੂੰ।
ਉਹਨੂੰ ਫੜਦਾ ਹੱਥ ਉਹਦਾ, ਖਿੱਚ ਕੇ ਲੈ ਜਾਂਦਾ ਉਹਨੂੰ ਮੋਟਰ ਤੇ, ਆਂਹਦਾ, ਬਾਈ ਮੇਰੇ ਨਾਲ ਚੱਲ, ਮੈਂ ਤੈਨੂੰ ਇੱਕ ਚੀਜ਼ ਵਿਖਾਉਣੀ।
ਹੂੰ। ਅੱਛਾ।
ਮੋਟਰ ਤੇ ਲੈ ਜਾਂਦਾ ਉਹਨੂੰ।
ਹੂੰ।
ਤੇ ਅੰਦਰੋਂ ਬੂਹਾ ਖੋਲ੍ਹ ਕੇ ਨਾ ਅੰਦਰ ਜਾ ਕੇ, ਜਿਵੇਂ ਉਹ ਮੋਟਰ ਹੈ ਆਪਣੀ, ਹਨਾ, ਐਂ ਮਾੜਾ ਜਿਹਾ ਹੱਥ ਮਾਰ ਕੇ ਨਾ ਸੀਮੈਂਟ ਨੂੰ, ਤੇ ਉਹਨੂੰ ਮੋਰੀ ਵਿਖਾਉਂਦਾ।
ਹਾਂਜੀ। ਹਾਂ। ਅੱਛਾ, ਮੋਰੀ ਵਿਖਾਉਂਦਾ।
ਹਾਂ, ਉਹਨੇ ਕੰਧ 'ਚ ਐਂ ਮੋਰੀ ਕੀਤੀ ਹੁੰਦੀ।
ਹਾਂ।
ਉਹਨੂੰ ਕਹਿੰਦਾ, ਆਹ ਵੇਖ ਬਾਈ, ਮੈਂ ਤੇਰੇ ਗਾਣਿਆਂ ਦਾ ਬੜਾ ਫੈਨ ਆ।
ਹਾਂ।
ਆਂਹਦਾ ਜਿਹੜਾ ਤੁਹਾਡਾ ਗਾਣਾ ਸੀ ਨਾ, ਉਹਨੇ ਖੁਰਚ ਖੁਰਚ ਕੇ ਕੰਧ ਵਿੱਚੋਂ ਨਿੱਕੀ ਜਿਹੀ ਕਰ ਲਈ ਮੋਰੀ ਸੀ।
ਹਾਂ। ਅੱਛਾ।
ਆਂਹਦਾ ਇਹ ਗਾਣੇ ਤੋਂ ਮੈਂ ਆਈਡੀਆ ਲੈ ਕੇ ਤੇ ਮੈਂ ਆਹ ਕੰਧ ਵਿੱਚ ਕੱਢੀ ਆ ਮੋਰੀ। ਆਂਹਦਾ ਹੁਣ ਮੈਨੂੰ ਅੰਦਰੋਂ ਹੀ ਪਤਾ ਲੱਗ ਜਾਂਦਾ ਵੀ ਬਾਹਰ ਕੀ ਹੁੰਦਾ ਪਿਆ ਅੰਦਰੋਂ। ਆਂਹਦਾ ਮੈਂ ਇੱਥੋਂ ਹੀ ਵੇਖ ਲੈਨਾ ਵੀ ਬਾਹਰ ਕੀ ਹੁੰਦਾ ਪਿਆ, ਕੋਈ ਸਾਗ ਚੋਰੀ ਵਾਲਾ ਕੋਈ ਸੌ ਹੁੰਦਾ, ਹਨਾ।
ਹਾਂਜੀ।
ਤੇ ਚਮਕੀਲਾ ਉਹਦੀ ਗੱਲ ਸੁਣ ਕੇ ਕਹਿੰਦੇ ਆ ਵੀ ਬੜਾ ਜ਼ੋਰ ਨਾਲ ਹੱਸਦਾ, ਉਹਨੂੰ ਹਾਸਾ ਬੜਾ ਆਉਂਦਾ। ਆਂਹਦਾ ਯਾਰ ਕਮਾਲ ਦੀ ਗੱਲ ਏ।
ਹਾਂ।
ਆਂਹਦਾ ਬਾਈ ਮੈਂ ਤਾਂ ਤੁਹਾਡੇ ਗਾਣੇ ਬਹੁਤ ਸੁਣਦਾ, ਵੀ ਮੇਰੇ ਤਾਂ ਧੰਨ ਭਾਗ ਨੇ ਤੁਸੀਂ ਮੇਰੇ ਮੇਰੀ ਮੋਟਰ ਤੇ ਆਏ।
ਆ ਗਏ ਜੀ।
ਤੁਹਾਨੂੰ ਆਂਹਦਾ ਮੈਂ ਹਾਂ, ਚਾਹ ਵੀ ਚਾਹ ਪੀਤੇ ਤੋਂ ਬਿਨਾਂ ਆਂਹਦਾ ਮੈਂ ਜਾਣ ਨਹੀਂ ਦੇਣਾ।
ਭਾਗ ਲੱਗ ਗਏ। ਹੂੰ।
ਚਾਹ ਚੂਹ ਦਾ, ਅੱਛਾ, ਬਾਅਦ ਦੇ ਵਿੱਚ ਗੱਲਾਂ ਬਾਤਾਂ ਕਰਕੇ ਤੇ ਉਹਨੂੰ ਕਹਿੰਦਾ ਵੀ ਐਂ ਕਰ ਬਾਈ, ਮੈਨੂੰ ਹੁਣ ਦੋ ਗਾਣੇ ਸੁਣਾ ਦੇ।
ਅੱਛਾ, ਚਮਕੀਲੇ ਨੂੰ ਆਂਹਦਾ।
ਹਾਂ, ਉਹਨੂੰ ਕਹਿੰਦਾ, ਬਾਈ ਮੈਨੂੰ ਆਹ ਗਾਣਾ ਸੁਣਾ ਦੇ, ਆਪਦੀ ਫਰਮਾਇਸ਼ ਦਾ ਉਹਨੂੰ ਕਹਿੰਦਾ।
ਅੱਛਾ।
ਚਮਕੀਲਾ ਅਮਰਜੋਤ ਨੂੰ ਕਹਿੰਦਾ, ਚੱਲ ਬੱਬੀ ਕੋਈ ਗੱਲ ਨਹੀਂ ਯਾਰ, ਬਾਈ ਨੂੰ ਖੁਸ਼ ਕਰ ਦਈਏ, ਗਾਣਾ ਸੁਣਾ ਦਈਏ, ਕੋਈ ਗੱਲ ਨਹੀਂ।
ਨਾਲੇ ਆਪਣਾ ਫੈਨ ਏ।
ਹਾਂ। ਹਾਂ, ਉਹ ਨਾ ਐਵੇਂ ਹੀ ਬਹਿ ਜਾਂਦੇ ਨੇ ਕਿ ਉੱਥੇ ਬਣੀ ਹੋਣੀ ਥਾਂ ਕੋਈ।
ਹੂੰ।
ਚਮਕੀਲਾ ਤੇ ਅਮਰਜੋਤ ਨਾਲ ਨਾਲ ਉੱਤੇ ਬੈਠ ਜਾਂਦੇ ਨੇ ਤੇ ਸੱਤਾ ਢੋਲਕ ਵਾਲਾ ਥੱਲੇ ਬਹਿ ਜਾਂਦਾ।
ਹਾਂ।
ਠੀਕ ਏ, ਤੇ ਉਹ ਗਾਣੇ ਚਾਰ ਪੰਜ ਕਹਿੰਦੇ ਆ ਵੀ ਮੇਨ ਮੇਨ ਅੰਤਰੇ ਅੰਤਰੇ ਸੁਣਾਏ ਚਾਰ ਪੰਜ ਉਹਨੇ ਗਾਣਿਆਂ ਦੇ, ਉਹਨਾਂ ਨੂੰ ਸੁਣਾਏ ਤੇ ਬਾਈ ਬਾਗੋ ਬਾਗ ਹੋ ਗਿਆ।
ਸੁਣਾਏ ਉਹਨੂੰ। ਹੂੰ। ਹੂੰ।
ਆਂਹਦਾ, ਬਾਈ ਹੁਣ ਐਂ ਕਰੋ, ਮੇਰੇ ਨਾਲ ਚੱਲੋ ਘਰੇ।
ਅੱਛਾ ਜੀ।
ਰੋਟੀ ਖਾਧੇ ਤੋਂ ਬਿਨਾਂ ਤਾਂ ਮੈਂ ਜਾਣ ਨਹੀਂ ਦੇਣਾ।
ਹੂੰ।
ਚਮਕੀਲਾ ਕਹਿੰਦਾ, ਨਹੀਂ ਬਾਈ ਯਾਰ, ਤੇਰੀ ਹਰ ਖੁਆਇਸ਼ ਪੂਰੀ ਕਰਤੀ, ਪਰ ਅਸੀਂ ਘਰੇ ਨਹੀਂ ਆਂਹਦਾ ਜਾ ਸਕਦੇ।
ਹੂੰ।
ਆਂਹਦਾ ਅਸੀਂ ਸਵੇਰੇ ਤੜਕੇ ਟਾਈਮ ਨਾਲ ਤੁਰਨਾ ਏ, ਅਸੀਂ ਜਾਣਾ ਦਿੱਲੀ ਦੇ ਲਾਗੇ ਗੁੜਗਾਉਂ, ਉੱਥੇ ਅਸੀਂ ਅਖਾੜਾ ਲਾਉਣਾ ਏ।
ਹੂੰ। ਅੱਛਾ ਜੀ।
ਤੇ ਆਂਹਦਾ ਇਸ ਕਰਕੇ ਸਾਨੂੰ ਅਸੀਂ ਹੋ ਜਾਣਾ ਲੇਟ ਜੇ ਅਸੀਂ ਤੇਰੇ ਕੋਲ ਚਲੇ ਗਏ।
ਹੂੰ।
ਕਹਿੰਦਾ, ਬਾਈ ਮੇਰਾ ਨਾਮ ਬਖਤਾਵਰ ਸਿੰਘ ਏ। ਉਹਨੇ ਨਾਂ ਵੀ ਆਪਦਾ ਦੱਸਿਆ, ਆਪਾਂ ਨੂੰ ਪਹਿਲਾਂ ਚੇਤਾ ਨਹੀਂ ਰਿਹਾ ਨਾਂ ਲੈਣ ਦਾ।
ਅੱਛਾ ਜੀ।
ਬਖਤਾਵਰ ਸਿੰਘ ਉਹਨੇ ਨਾਂ ਦੱਸਿਆ, ਆਂਹਦਾ ਮੇਰਾ ਨਾਂ ਏ।
تے بعد چ جدوں گانے گونے سن کے تے آہندا، "بائی، ہن سانوں اجازت دے۔" ਚਮਕੀਲਾ کہندا، "اسیں ਚੱਲਦੇ آں۔"
ਹੂੰ।
فیر اوہناں نوں جیویں آہ اپنی ਮੋਟਰ ਐ ਰਾਹ ਤੱਕ ਛੱਡਣ ਆਉਂਦਾ۔
ਅੱਛਾ।
ہاں، ਨਾਲ ਛੱਡਣ ਆਉਂਦਾ اوہناں ਨੂੰ ਰਸਤੇ ਤੱਕ।
ਅੱਛਾ ਜੀ।
جدوں ਛੱਡਣ ਆਉਂਦਾ ਤੇ ਗੱਡੀ 'ਚ ਬਿਠਾ ਕੇ اوہناں ਨੂੰ, ਤੇ ਓਨਾ ਚਿਰ ਉੱਥੇ ਹੀ ਖੜਾ ਰਹਿੰਦਾ ਜਿੰਨਾ ਚਿਰ ਚਮਕੀਲੇ ਦੀ ਗੱਡੀ ਉਹਦੀਆਂ ਅੱਖਾਂ ਤੋਂ ਓਹਲੇ ਨਹੀਂ ਹੁੰਦੀ।
ਹੂੰ। ਯਾਨੀ ਕਿ ਦੂਰ ਨਹੀਂ ਹੁੰਦੀ ਉਹਦੇ ਅੱਖਾਂ।
ਹਾਂ। ਓਨਾ ਚਿਰ ਵੇਖ ਲਾ ਉਹਨੇ ਉੱਥੇ ਹੀ ਖੜਾ ਰਹਿ- ਖੜਾ ਰਹਿੰਦਾ।
ਹੂੰ।
ਤੇ ਇਹ ਸੱਚੀ ਘਟਨਾ ਸੀ ਜਿਹੜੀ ਉਹਨੇ ਬਲਰਾਜ ਸਿੱਧੂ ਦੇ ਨਾਵਲ ਦੇ ਵਿੱਚ ਲਿਖੀ। ਨਾਵਲ ਦਾ ਨਾਮ ਸ਼ਹੀ- ਸ਼ਹੀਦ ਹੈ ਮੇਰੇ ਹਿਸਾਬ ਨਾਲ।
ਠੀਕ। ਹੂੰ।
ਤੇ ਆਹ ਕਹਾਣੀ ਹੈ ਸਾਰੀ। ਕਈ ਵਾਰੀ ਏਦਾਂ ਵੀ ਸਬੱਬ ਬਣ ਜਾਂਦਾ ਵੀ ਆਪਣਾ ਜਿਹੜਾ ਫੇਵਰੇਟ ਕਲਾਕਾਰ ਹੁੰਦਾ ਹੈ ਜਾਂ ਕੋਈ ਵੀ ਹਨਾ, ਉਹ ਆਪਣੇ ਕੋਲ ਚੱਲ ਕੇ ਆ ਜਾਂਦਾ।
ਅਚਾਨਕ ਆਪਾਂ ਨੂੰ ਪਤਾ ਨਹੀਂ ਲੱਗਦਾ, ਅਚਾਨਕ ਆ ਜਾਂਦਾ।
ਹਾਂ, ਕਈ ਵਾਰੀ ਏਦਾਂ। ਸੋ ਆਹ ਅੱਜ ਦੀ ਇਹ ਕਹਾਣੀ ਸੀ।
ਤੇ ਕਹਾਣੀ ਉਂਝ ਇੱਕ ਗੱਲ ਹੈਗੀ, ਸੁਣਨ ਲੱਗਿਆ ਅੱਖਾਂ 'ਚ ਸੀਨ ਉਵੇਂ ਆ ਗਏ ਟਰੈਕਟਰ ਦੇ ਵੀ ਤੇ ਉਵੇਂ ਮੋਟਰ ਦੇ ਵਿੱਚੋਂ ਜਦੋਂ ਤੂੰ ਨਾਂ ਜਿਵੇਂ ਲੈਂਦਾ ਰਿਹਾ।
ਹਾਂ, ਬਹੁਤ ਇੰਟਰਸਟਿੰਗ ਕਹਾਣੀਆਂ ਨੇ, ਹੋਰ ਵੀ ਹੈਗੀਆਂ ਨੇ, ਉਹ ਮੈਨੂੰ ਅਜੇ ਮੂੰਹ ਜ਼ਬਾਨੀ ਯਾਦ ਨਹੀਂ।
ਠੀਕ।
ਆਪਾਂ ਫੇਰ ਕਿਸੇ ਦਿਨ ਆਪਣੇ ਭਰਾਵਾਂ ਨਾਲ ਅ, ਸਾਂਝੀ ਕਰਾਂਗੇ ਵੀਡੀਓ, ਦੂਜੀਆਂ ਕਹਾਣੀਆਂ ਵੀ ਸੁਣਾਵਾਂਗੇ। ਅ, ਕਹਾਣੀ ਦਾ ਨਾਂ ਸੀ ਚੋਰੀ ਤੇ ਮੋਰੀ। ਮੋਰੀ ਉਹ ਸੀ ਜਿਹੜੀ ਉਹਨੇ ਰ- ਕੰਧ ਵਿੱਚ ਕੀਤੀ ਤੇ ਚੋਰੀ ਉਹ ਸੀ ਜਿਹੜੀ ਉਹਨੇ ਸਾਗ ਦਾ ਚੋਰੀ ਕੀਤਾ।
ਹਾਂ, ਕੰਧ ਵਿੱਚੋਂ ਕੱਢੀ। ਝਾਕ ਚੋਰੀ, ਹਾਂ।
ਹਾਂ, ਚਲੋ ਠੀਕ ਹੈ ਫਿਰ, ਮੈਂ ਚੱਲਦਾ, ਮੇਰੀ ਭਰ ਗਿਆ ਵਾਹਣ।
ਚਲੋ ਠੀਕ।